ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅੱਡਾ ਈਸ ਪੁਰ ਨੇੜੇ ਕੋਟਫਤੂਹੀ ਤੋਂ ਲਾਈਵ ਹੋਏ ਆ, ਜਿੱਥੇ ਨਹਿਰ ਦੀ ਨਵੀਂ ਬਣ ਰਹੀ ਸੜਕ ਕੋਟਫਤੂਹੀ ਤੋਂ ਆਦਮਪੁਰ ਤੱਕ, ਉਹ ਸੜਕ ਬਹੁਤ ਉੱਚੀ ਹੋ ਗਈ ਆ। ਤਾਂ ਨਹਿਰ ਜਿਹੜੀ ਲਗਭਗ ਇੱਥੋਂ 7 ਫੁੱਟ ਨੀਵੀਂ ਆ, ਤੇ ਜੇਕਰ ਕੋਈ ਮੀਂਹ ਦਾ ਟਾਈਮ ਮਾੜਾ ਜਿਹਾ ਵੀ ਫਿਸਲ ਗਿਆ ਤਾਂ ਬਚਣ ਦਾ ਕੋਈ ਇੱਥੇ ਲੱਲ ਨਹੀਂ ਲੱਗਦਾ। ਮੈਂ ਕੈਮਰਾਮੈਨ ਨੂੰ ਕਹਿੰਦਾ ਪਹਿਲਾਂ ਆਹ ਦਿਖਾ ਲਓ ਜੀ, ਆ ਜਾਓ ਜੀ, ਆਹ ਦਿਖਾ ਲਓ ਡੋਲਾ। ਆਹ ਸਾਹਮਣੇ ਦੇਖੋ ਕਿ ਨਹਿਰ ਜੀ 7 ਤੋਂ 8 ਫੁੱਟ ਨੀਵੀਂ ਹੋ ਗਈ ਆ। ਹੁਣ ਉਹ ਡੋਲਾ ਤੁਹਾਨੂੰ ਪੱਕਾ ਦੀਂਹਣਾ, ਜੇ ਮੈਂ ਹੁਣ ਵੜ ਕੇ ਵਿੱਚ ਤੁਹਾਨੂੰ ਦਿਖਾਣਾ ਤੇ ਉਹ ਫਿਰ ਮੈਂ ਵੀ ਡਿੱਗ ਸਕਦਾ, ਪਾਣੀ ਕਿਉਂਕਿ 10 ਤੋਂ 12 ਫੁੱਟ ਆ। ਆਓ ਆਪਾਂ ਇੱਥੇ ਦੇ ਵਸਨੀਕ ਤੋਂ ਪੁੱਛਦੇ ਆ ਕਿ ਇੱਥੇ ਕੀ ਗੱਲ ਆ। ਸਰਦਾਰ ਜੀ, ਕੀ ਨਾਂ ਆਪਣਾ?
ਗੁਰਚਰਨ ਸਿੰਘ।
ਆਹ ਜਿਹੜੀ ਨਹਿਰ ਦੇ ਵਿੱਚ ਹਰ ਟਾਈਮ ਇਹ ਖਤਰਾ ਬਣਿਆ ਰਹਿੰਦਾ ਕਿ ਇੱਥੇ ਕਦੇ ਵੀ ਕੋਈ ਡਿੱਗ ਸਕਦਾ, ਕੀ ਸਰਕਾਰ ਤੋਂ ਵੀ ਮੰਗ ਕਰਦੇ ਕਿ ਇੱਥੇ ਮਿੱਟੀ ਲਾਈ ਜਾਵੇ?
ਲੱਗ ਜਵੇ ਜਾਂ ਉਂਗਲ ਲੱਗ ਜਵੇ ਜੀ, ਇਸ ਤਰ੍ਹਾਂ ਦੀ ਕੋਈ ਚੀਜ਼ ਲੱਗਣੀ ਚਾਹੀਦੀ ਹੈ।
ਹਾਂਜੀ ਹਾਂਜੀ, ਆਪਣਾ ਕੀ ਨਾਮ ਜੀ?
ਮੇਰਾ ਨਾਮ ਅਵਤਾਰ ਸਿੰਘ ਜੀ।
ਤਾਂ ਇਹ ਸਰਕਾਰ ਤੋਂ ਮੰਗ ਕਰਦੇ ਕਿ ਮਿੱਟੀ ਲੱਗਣੀ ਚਾਹੀਦੀ ਹੈ?
ਮਿੱਟੀ ਲੱਗਣੀ ਚਾਹੀਦੀ ਹੈ ਜੀ। ਨਹਿਰ ਬਣਨ ਤੋਂ ਪਹਿਲਾਂ ਜੀ ਜਿਹੜਾ ਡੋਲਾ ਸੀਗਾ, ਘੱਟੋ ਘੱਟ ਵੀ ਸੜਕ ਤੋਂ 2-2.5 ਫੁੱਟ ਉੱਚਾ ਸੀਗਾ।
ਉੱਚਾ ਸੀ, ਹਾਂਜੀ।
ਤੇ ਸਾਰਾ ਇਹ ਵੱਢ ਕੇ ਜਿਹੜਾ ਆ ਇੱਥੋਂ ਚੱਕਿਆ ਗਿਆ ਤੇ ਨਹਿਰ ਨੀਵੀਂ ਕਰਤੀ ਆ, ਸੜਕ ਉੱਚੀ ਹੋ ਗਈ ਆ।
ਠੀਕ ਹੈ ਜੀ।
ਅਸੀਂ ਸਰਕਾਰ ਤੋਂ ਇਹ ਅਪੀਲ ਕਰਦੇ ਆ ਵੀ ਜਿਹੜਾ ਨਾ ਤਾਂ ਇੱਥੇ ਸੇਫਟੀ ਲਾਈ ਜਾਵੇ ਕੋਈ, ਠੀਕ ਹੈ, ਜਾਂ ਡੋਲਾ ਬੰਨ੍ਹਿਆ ਜਾਵੇ ਇਹਦਾ।
ਠੀਕ ਆ। ਆਹ ਕੈਮਰਾਮੈਨ ਦਿਖਾਇਆ, ਭਾਜੀ ਹੁਣਾਂ ਨਾਲ ਵੀ ਗੱਲਬਾਤ ਕਰਦੇ ਆ। ਆ ਜਾਓ ਸਰਦਾਰ ਜੀ। ਹਾਂਜੀ, ਕੀ ਨਾਂ ਜੀ ਆਪਣਾ?
ਗੁਰਮੇਲ ਸਿੰਘ ਜੀ।
ਆਹ ਦੇਖੋ ਕਿ ਸੜਕ ਦਾ ਡੋਲਾ ਬਿਲਕੁਲ ਸਾਫ਼ ਆ, ਦਿਖਾ ਲਿਓ ਕੋਈ ਫਿਰ। ਆਹ ਦੇਖੋ, ਆਹ ਪੱਕੀ ਸੜਕ ਦਿਖਾ ਲਓ। ਆਹ ਪੱਕੀ ਸੜਕ ਹੈ ਜੀ, ਐਨ ਕੈਮਰਾ ਘੁਮਾਓ ਜੀ। ਆਹ ਬਿਲਕੁਲ 1 ਇੰਚ ਵੀ ਮਿੱਟੀ ਦੀ ਰੁਕਾਵਟ ਲੱਗਣ ਵਾਲੀ ਨਹੀਂ ਹੈਗੀ। ਇਹ ਸਰਦਾਰ ਗੁਰਮੇਲ ਸਿੰਘ ਹੁਣਾਂ ਨਾਲ ਗੱਲ ਕਰਦੇ ਆ।
ਇੱਥੇ ਲੰਘਣ ਵਾਲਿਆਂ ਦੀ ਕੋਈ ਸੇਫਟੀ ਨਹੀਂ ਜੀ ਹੈ, ਰਾਹੀਆਂ ਦੀ। ਹਾਂਜੀ। ਕੋਈ ਵੀ ਡਿੱਗ ਸਕਦਾ ਇੱਥੇ, ਕੋਈ ਪਾਬੰਦੀ ਨਹੀਂ।
ਤੁਰਿਆ ਜਾਂਦਾ ਬੰਦਾ ਵੀ ਵਿੱਚ ਡਿੱਗ ਸਕਦਾ।
ਹਾਂਜੀ। ਖਤਰਾ ਹੀ ਆ ਜੀ।
ਸਪੋਰਟ ਹੈ ਨਹੀਂ ਜੀ।
ਖਤਰਾ ਹੀ ਆ ਇੱਥੇ।
ਇੱਧਰ ਸਾਡੇ ਕੋਲ ਸਾਬਕਾ ਸਰਪੰਚ ਆਏ ਆ ਜੀ। ਆਜੋ ਸਰਪੰਚ ਸਾਹਿਬ, ਕੀ ਨਾਂ ਆਪਣਾ?
ਹਰਪਾਲ ਸਿੰਘ।
ਹਰਪਾਲ ਸਿੰਘ ਈਸ ਪੁਰ ਤੋਂ ਸਾਬਕਾ ਸਰਪੰਚ ਆ। ਕੀ ਸਰਕਾਰ ਤੋਂ ਮੰਗ ਕਰਦੇ ਆ?
ਸਰਕਾਰ ਨੂੰ ਕਹੋ ਵੀ ਮਿੱਟੀ ਪਾਉਣੀ ਚਾਹੀਦੀ, ਡੋਲਾ ਉੱਚਾ ਹੋਣਾ ਚਾਹੀਦਾ ਜੀ।
ਦੇਖੋ ਕਿ ਇੱਥੇ ਆਏ ਦਿਨ ਹਾਦਸੇ ਹੁੰਦੇ ਰਹਿੰਦੇ ਆ। ਜਿੱਦਾਂ ਪੰਜਾਬ ਦੇ ਵਿੱਚ ਹੁਣ ਸਭ ਨੂੰ ਪਤਾ, ਚਾਹੇ ਉਹ ਅਫਸਰ ਆ ਚਾਹੇ ਆਮ ਆਦਮੀ ਆ, ਕਿ ਗਾਈਆਂ ਬਹੁਤ ਲੋਕ ਛੱਡਦੇ ਆ। ਇੱਥੇ ਆਏ ਦਿਨ ਗਾਈਆਂ ਬਹੁਤ ਡਿੱਗਦੀਆਂ ਵਾ। ਸੋ ਇਹ ਜੇਕਰ ਤੁਸੀਂ, ਮੈਂ ਲੋਕਲ ਐਮਐਲਏ, ਐਮਪੀ ਨੂੰ ਵੀ ਬੇਨਤੀ ਕਰਦਾ ਕਿ ਡੀਸੀ ਸਾਹਿਬ ਨੂੰ ਵੀ, ਡਿਸਟ੍ਰਿਕਟ ਹੁਸ਼ਿਆਰਪੁਰ ਨੂੰ ਬੇਨਤੀ ਕਰਦਾ, ਇੱਥੇ ਜਿਹੜੀ ਆ ਮਿੱਟੀ ਲਾਈ ਜਾਵੇ, ਜਾਨੀ ਮਾਲੀ ਦਾ ਨੁਕਸਾਨ ਰੋਕਿਆ ਜਾਵੇ। ਜੇ ਕੋਈ ਇੱਥੇ ਟੱਬਰ ਡਿੱਗ ਕੇ ਮਰ ਗਿਆ, ਫਿਰ ਉਹਨਾਂ ਨੂੰ ਪੈਸੇ ਦੇਣ ਦਾ ਕੋਈ ਫਾਇਦਾ ਨਹੀਂ। ਜੇਕਰ ਹੁਣ ਨਹੀਂ ਅਸੀਂ ਕੀਤੀ ਆ, ਬਰਸਾਤ ਮਹੀਨਾ ਵਾ, ਕਿ ਇੱਥੇ ਜਲਦੀ ਜਲਦੀ ਇੱਥੇ ਮਿੱਟੀ ਲਾ ਕੇ ਇਹ ਡੋਲਾ ਬੰਨ੍ਹਿਆ ਜਾਵੇ ਤੇ ਆਮ ਲੋਕਾਂ ਦੀ ਸੇਫਟੀ ਕੀਤੀ ਜਾਵੇ। ਮੈਂ ਤੁਹਾਡਾ ਆਪਣਾ ਸੇਵਕ ਕੁਲਵੰਤ ਸਿੰਘ ਸਿੱਧੂ, ਪੱਤਰਕਾਰ ਕੋਟਫਤੂਹੀ, ਡਿਸਟ੍ਰਿਕਟ ਹੁਸ਼ਿਆਰਪੁਰ ਜੀ। ਮੇਰਾ ਮੋਬਾਈਲ ਨੰਬਰ ਹੈਗਾ 9855719816। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।